ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਨਵੀਂ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਸੰਗਤਪੁਰੇ ਦੇ ਵਿੱਚ। ਸੰਗਤਪੁਰਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਸੰਗਤਪੁਰੇ ਤੋਂ ਜਿਹੜੀ ਸੜਕ ਸਮਾਧ ਭਾਈ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਥੋੜੀ ਜਿਹੀ ਵਾਟ ਸੰਗਤਪੁਰੇ ਤੋਂ ਸਮਾਧ ਭਾਈ ਵਾਲੇ ਪਾਸੇ ਨੂੰ ਦੂਰੀ ਤੈਅ ਕਰਨ ਤੋਂ ਬਾਅਦ ਸੂਆ ਆਉਂਦਾ ਵਾ ਮਿੱਤਰੋ, ਤੇ ਸੂਏ ਦੇ ਨਾਲ ਹੀ ਬਿਲਕੁਲ ਤੁਸੀਂ ਮੁੜ ਜਾਣਾ। ਖੜਵੰਚਾ ਚੁਣਿਆ ਹੋਇਆ ਇੱਟਾਂ ਵਾਲਾ, ਉਹ ਸਿੱਧਾ ਬਾਈ ਹੁਣਾਂ ਦੇ ਆ ਕੇ ਘਰੇ ਖਤਮ ਹੁੰਦਾ ਵਾ ਬਾਈ। ਘਰੇਲੂ ਪਰਿਵਾਰ ਆ, ਬੱਚੇ ਬਾਹਰ ਸੈਟਲ ਹੋ ਗਏ ਬਾਈ ਹੁਣਿਆਂ ਦੇ, ਇਸ ਕਰਕੇ ਕੁਝ ਮਸ਼ੀਨਰੀ ਵਿਕਾਊ ਆ ਤੇ ਕੁਝ ਪਸ਼ੂ ਵਿਕਾਊ ਆ। ਯਾਨੀ ਕਿ ਕਹਿਣ ਤੋਂ ਭਾਵ ਮਿੱਤਰੋ ਸਾਰਾ ਕੁਝ ਵਿਕਾਊ ਆ। ਇੱਕ ਮੱਝ ਰੱਖਣੀ ਬਾਈ ਹੁਣਾਂ ਨੇ ਘਰੇ ਦੁੱਧ ਪੀਣ ਨੂੰ, ਤੇ ਇੱਕ ਦੋ ਮਸ਼ੀਨਰੀਆਂ ਹਜੇ ਰੱਖਣਗੇ, ਉਹ ਸੀਜ਼ਨ ਤੋਂ ਬਾਅਦ ਬਾਈ ਹੁਣੀ ਗੱਲਬਾਤ ਕਰਨਗੇ। ਤੇ ਆਪਾਂ ਸਾਰੀ ਜਿਹੜੀ ਜਿਹੜੀ ਚੀਜ਼ ਵਿਕਾਊ ਆ ਉਹਦੀ ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇ ਦੇਣਾ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ ਜੀ।
ਹਾਂਜੀ ਠੀਕ ਹੈ, ਵਧੀਆ ਵਧੀਆ।
ਚਲੋ ਅੱਛਾ, ਆਪਣੇ ਨਾਮ ਕੀ ਆ ਗਿਆ ਬਾਈ?
ਮੇਰਾ ਨਾਂ ਜੰਗ ਸਿੰਘ ਹੈ ਜੀ।
ਤੇ ਬਾਪੂ ਦਾ ਨਾਮ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ।
ਹਾਂਜੀ
ਜੰਗ ਬਾਈ, ਫਿਰ ਮੰਨ ਲਾ ਜਿਵੇਂ ਕੋਈ ਹੁਣ ਘਰ ਪੁੱਛਣਾ ਹੋਵੇ, ਜੰਗ ਬਾਈ ਦੇ ਪੁੱਛ ਕੇ ਆ ਜਾਗਾ।
ਹਾਂ, ਜਿੱਥੋਂ ਮਰਜ਼ੀ ਪੁੱਛ ਲਈ ਸਾਨੂੰ।
ਹਾਂ, ਸਾਰੇ ਜਾਣਦੇ, ਮੈਂ ਵੀ ਪੁੱਛ ਕੇ ਆਇਆ ਬਾਈ, ਜਿਹਨੂੰ ਮਰਜ਼ੀ ਪੁੱਛ ਲਿਓ ਬਾਈ।
ਹਾਂ ਜਿੱਥ ਹਾਂ ਪਿੰਡ 'ਚ। ਹਾਂਜੀ ਹਾਂ
ਬਸ ਤਕਰੀਬਨ ਬਾਈ ਉਹਨਾਂ ਨੂੰ ਸਾਰੇ ਜਾਣਦੇ ਆ, ਕਿਉਂਕਿ ਖੇਤੀਬਾੜੀ ਨਾਲ ਸੰਦਾਂ ਨਾਲ ਪਿਆਰ ਆ।
ਹੂੰ।
ਅੱਛਾ, ਫਿਰ ਸਾਰਾ ਕੁਝ ਵਿਕਾਊ ਜੀ, ਕੀ ਕਾਰਨ ਬਣ ਗਿਆ ਵਾ?
ਹਾਂਜੀ ਹਾਂਜੀ। ਕਾਰਨ ਤਾਂ ਯਾਰ ਜਵਾਕ ਬਾਹਰ ਗਏ ਹੁਣ, ਇੱਕ ਦੋ ਜਣੇ ਤੋਂ ਇੱਕ ਚੱਲਣਾ ਹੀ ਨਹੀਂ ਇੰਨੇ ਸਾਂਦਾ ਹੈ ਕਿ ਨਾ।
ਹੂੰ ਵੀ ਮੰਨ ਲਾ ਫਿਰ ਖੱਜਲ ਹੋਈ ਜਾਂਦੇ ਹਨਾ, ਵੀ ਹੁਣ ਕੰਮ ਆ ਜਾਣਗੇ, ਨਾਲੇ ਨਾਲੇ ਦੋ ਰੁਪਈਏ ਵੱਟੇ ਜਾਣਗੇ।
ਹਾਂ, ਖੱਜਲ ਹੋਈ ਜਾਂਦੇ ਆ ਇਕੱਲੇ। ਹਾਂ, ਵੱਟੇ ਜਾਣੇ ਇਕੱਲੇ, ਡਰਾਈਵਰਾਂ ਤੇ ਛੱਡ ਕੇ ਨਹੀਂ ਕੋ ਬਣਨਾ।
ਨਹੀਂ ਬਾਈ, ਤਾਂ ਮਿਹਨਤ ਆਪ ਕਰਨੀ ਪੈਣੀ ਕੋਈ ਵੀ ਕੰਮ ਦੇ ਵਿੱਚ ਜੀ।
ਹਾਂ, ਮਿਹਨਤ ਆਪ ਬੰਦੇ ਨਾਲ। ਹਾਂਜੀ ਹਾਂਜੀ।
ਅੱਛਾ, ਇੱਕ ਤਾਂ ਗਾਂ ਵਿਕਾਊ ਆਪਣੀ, ਇਹ ਫਿਰ ਕਿੰਨੇ ਚਿਰ ਦੀ ਗੱਭਣ ਆ?
ਇਹ ਚਾਰਾਂ ਮਹੀਨਿਆਂ ਦੀ ਗੱਭਣ ਜੀ।
ਕਿੰਨਾ ਦੁੱਧ ਹੁਣ ਇਹਦੇ ਥੱਲੇ?
ਇਹਦੇ ਤੇ ਅੱਠ ਨੌ ਲੀਟਰ ਦੁੱਧ ਹੈ।
ਦੋਵਾਂ ਟਾਈਮਾਂ ਦਾ। ਅੱਛਾ, ਚੋਣ ਚਾਣ ਨੂੰ ਠੰਡੀ ਸੀਲ ਹੁੰਦੀ, ਮਗਰ ਇਹਦੇ ਵੱਛੀ ਆ, ਇਹ ਵੱਛੀ ਤੇ ਹੀ ਮਿਲਦੀ ਹੈ ਜੀ।
ਹਾਂ, ਦੋਨਾਂ। ਹਾਂ, ਚੋਣ ਨੂੰ ਠੀਕ ਹੈ। ਮਗਰ ਵੱਛੀ ਹੈ। ਹਾਂ, ਵੱਛੀ ਤੇ।
ਠੀਕ ਆ ਵੀ, ਵੱਛੀ ਵੀ ਬਹੁਤ ਸੋਹਣੀ ਆ ਹਨਾ।
ਉਹ ਕੋਈ। ਹਾਂਜੀ ਹਾਂ।
ਹੂੰ, ਸਿੰਗ ਦਿਖਾਏ ਵੱਛੀ ਦੇ ਕਿ ਨਹੀਂ ਅਜੇ?
ਨਹੀਂ ਦਿਖਾਈ ਜੀ।
ਹਜੇ ਨਹੀਂ ਦਿਖਾਏ, ਠੀਕ ਆ ਜੀ। ਤੇ ਚਾਰਾਂ ਮਹੀਨੇ ਦੀ ਗੱਭਣ ਤੁਸੀਂ ਚੈੱਕ ਕਰਵਾ ਲਈ?
ਹਾਂ, ਚੈੱਕ ਕਰਾਈਏ ਜੀ।
ਅੱਛਾ, ਕੋਈ ਥਣ ਦੇ ਵਿੱਚ ਵਾਧ ਘਾਟ, ਜਿਵੇਂ ਪਿੱਛੋਂ ਪਾਸਾ ਜਿਹਾ ਦਿਖਾਉਂਦੀ ਲੇਵੇ ਦਾ ਜੀ।
ਇਹ ਇੱਕ ਥਣ ਚੋਂ ਦੁੱਧ ਥੋੜ੍ਹਾ ਜਿਹਾ ਘੱਟ ਹੈ।
ਮਗਰਲੇ ਚੋਂ ਕਿਹੜੇ ਚੋਂ ਜੀ?
ਔਰ ਲੈ ਜਾਓ।
ਉਰਲੇ ਮਗਰਲੇ ਚੋਂ ਥਣ ਕਿੰਨੇ ਕੁ ਧਾਰਾਂ ਦਾ ਫਰਕ ਹੋਊਗਾ ਬਾਈ?
ਹਾਂ, ਥੋੜ੍ਹਾ ਘਣਾ ਹੀ ਫਰਕ ਹੈ, ਬੁੜੀਆਂ ਚੋਂਦੀਆਂ ਹੀ। ਹਾਂ, ਦੁੱਧ ਜਿਹਨੇ ਹੈ।
ਮੰਨ ਲਓ ਕਹਿਣ ਤੋਂ ਭਾਵ ਜੇ ਉਹ ਪੂਰਾ ਆਉਂਦਾ ਤੇ ਇਹ ਅੱਧੇ ਤੋਂ ਤਾਂ ਜ਼ਿਆਦਾ ਹੀ ਹੋਊਗਾ ਬਸ।
ਹਾਂ ਹਾਂ, ਅੱਧਾ ਕੁ ਹੋਊਗਾ।
ਠੀਕ ਹੈ ਜੀ।
ਹੂੰ, ਚੋਣ ਨੂੰ ਠੀਕ ਹੈ ਜੀ।
ਤੇ ਚੋਣ ਚਾਣ ਨੂੰ ਠੰਡੀ ਆ। ਤੇ ਅੱਛਾ, ਰੇਟ ਫਿਰ ਇਹਦਾ ਕੀ ਰੱਖਿਆ ਵਾ ਜੀ?
ਇਹਦਾ ਹੀ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਰੁਪਏ ਮਾਨਤਨ ਵਿੱਚੋਂ ਕਰ ਦਿਆਂਗੇ।
ਨਹੀਂ, ਚਾਲੀ ਲੈਣ ਵਾਲੀ ਗੱਲ ਹੀ ਹੈ।
ਨੇੜੇ ਜੇ ਗੱਲ ਚਵਾ, ਹਾਂ ਨਾ ਮਾੜਾ ਮੋਟਾ ਤਾਂ ਚਲੋ ਐਨ ਥਣ ਦੇ ਦੁੱਧ ਕੱਢ ਕੇ ਨਾ ਹੁੰਦਾ ਫਿਰ ਭਾਈ ਚਾਲੀ ਦੀ ਵੇਚ ਲੈਂਦੇ ਤੁਸੀਂ, ਉਹਦਾ ਵੱਟਾ ਪਊਗਾ ਥੋੜਾ ਜਿਹਾ।
ਚੱਲ ਮਾੜਾ ਮੋਟਾ ਹੋ ਜੂਗਾ। ਹਾਂ ਠੀਕ ਹੈ ਜੀ। ਹੂੰ,
ਤੇ ਬਰਡ ਬਹੁਤ ਸੋਹਣੀ ਹੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਪੂਰੀ ਦੁੱਧ ਤਾਂ ਤਾਜ਼ੀ ਨਹੀਂ ਤਾਂ ਦਿੱਤਾ ਹੋਊਗਾ ਸੋਲਾਂ ਸਤਾਰਾਂ ਕਿਲੋ।
ਲੇਵਾ ਠੀਕ ਹੈ। ਹਾਂ, ਦੁੱਧ ਤਾਂ ਹਲੇ ਵੀ ਜੇ ਖੁਰਾਕ ਪਾਵਾਂਗੇ ਦੇ ਜੂਗੀ, ਲੇਵਾ ਦੱਸੀ ਜਾਂਦਾ।
ਹੂੰ, ਬਾਕੀ ਤੁਹਾਡੀ ਸੇਵਾ ਘਟ ਗਈ ਫਿਰ ਹਨਾ, ਧਿਆਨ ਘਟ ਗਿਆ, ਇੱਕ ਵਿਆਹ ਵਾਲੇ ਪਾਸੇ ਧਿਆਨ ਹੋ ਗਿਆ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ, ਸੇਵਾ ਨਹੀਂ ਬਾਹਲੀ ਕਰਦੇ, ਦੁੱਧ ਦਾ ਰੇਟ ਹੈ ਨਹੀਂ ਯਾਰ। ਹਾਂ ਹਾਂ ਹਾਂ। ਹੂੰ।
ਹੂੰ, ਤੇ ਇੱਕ ਆ ਗਈ ਮਸ਼ੀਨ ਬਈ ਆ, ਇਹ ਜਗਜੀਤ ਦੀ ਆ ਹਨਾ ਜੀ?
ਹਾਂ, ਜਗਜੀਤ।
ਜੀ ਇਹ ਕਿਹੜੀ ਕੰਮ ਮਾਡਲ ਆ ਇਹ?
ਇਹ ਪੰਦਰਾਂ ਮਾਲ ਹੈ।
ਠੀਕ ਹੈ, ਇਹਦੇ ਨਾਲ ਕਿੰਨੇ ਸੀਜ਼ਨ ਚੱਲੀ ਹੈ ਤੁਹਾਡੇ ਕੋਲ?
ਇਹ ਸਾਡੇ ਕੋਲ ਤਾਂ ਇਹ ਚਾਰ ਕੁ ਸੀਜ਼ਨ ਹੀ ਚੱਲੀ ਹੈ।
ਚਾਰ ਕੁ ਸੀਜ਼ਨ ਤੁਸੀਂ ਚਲਾਈ ਆ। ਬਲੇਡ ਬਲੂਡ ਬਲੇਡ ਬਲੂਡ ਓਕੇ ਆ,
ਕੰਮ ਇਹਦਾ ਸਾਰਾ ਪਿਛਲੀ ਵਾਰ ਕਰਾਇਆ ਸੀ, ਸਾਰਾ ਖੋਲ ਕੇ, ਸ਼ਾਫਟਾਂ ਤੋਂ ਲੈ ਕੇ ਸਾਰੀ ਖੋਲ ਕੇ ਸਾਰਾ ਕੰਮ ਕਰਵਾਇਆ।
ਮਾੜਾ ਸਾਰੀ ਰਿਪੇਅਰ ਕੀਤੀ ਹੋਈ ਆ।
ਗਾਰੰਟੀ ਹੈ। ਹਾਂ, ਗਾਰੰਟੀ ਹੈ ਜੀ।
ਵੀ ਜੇ ਕੋਈ ਬੰਦਾ ਅੱਜ ਲੈ ਕੇ ਜਾਊਗਾ, ਜਾ ਕੇ ਸੀਜ਼ਨ ਹੀ ਲਾਊਗਾ ਇਹਦੇ ਨਾਲ, ਵੀ ਰੁਪਈਆ ਨਹੀਂ ਲਾਉਣ ਦੀ ਲੋੜ ਪੈਂਦੀ।
ਹਾਂ ਹਾਂ, ਯਾਨੀ ਸ਼ਾਫਟਾਂ ਸ਼ੂਟਾਂ ਨਾ ਕਢਾ ਕੇ ਸਾਡਾ ਕਰਾਇਆ ਹੋਇਆ ਜੀ ਕੰਮ।
ਠੀਕ ਹੈ। ਅੱਛਾ, ਬਲੇਡ ਕਿਵੇਂ ਆ? ਬਲੇਡ ਵੀ ਠੀਕ ਪਏ ਨਵੇਂ?
ਬਲੇਡ ਠੀਕ ਹੈ ਜੀ, ਉਹਦਾ ਮਾੜਾ ਮੋਟਾ ਤਾਂ ਕਰਾਉਣਾ ਹੀ ਪੈਂਦਾ ਜੇ ਕਹੀਏ।
ਹਾਂ, ਉਹ ਤਾਂ ਚਲੋ ਉਨੀ ਇੱਕ ਹੀ। ਹਾਂਜੀ।
ਹਾਂ, ਬਲੇਡ ਤਾਂ ਬਦਲਣੇ ਪੈਣੇ।
ਅੱਛਾ, ਪੰਦਰਾਂ ਮਾਡਲ ਆ ਇਹ, ਇਹ ਕਿੰਨੇ ਦੀ ਦੇ ਦਿਆਂਗੇ ਜੀ ਆਪਾਂ?
ਹਾਂਜੀ।
ਇਹ ਦੇ ਦੇ ਇੱਕ ਲੱਖ ਪੱਚੀ ਹਜ਼ਾਰ ਦੀ।
ਇੱਕ ਲੱਖ ਪੱਚੀ ਹਜ਼ਾਰ ਦੀ, ਵਿੱਚ ਮਾਣ ਤਾਣ ਥੋੜਾ ਬਹੁਤਾ?
ਮਾੜਾ ਹੋ ਜਾਊਗਾ ਜੀ।
ਠੀਕ ਹੈ ਜੀ। ਇਹ ਹੋ ਗਈ ਮਿੱਤਰੋ ਦੋ ਨੰਬਰ ਤੇ ਹੈ। ਹੁਣ ਆਜੋ ਬਾਈ ਇੱਧਰਲੇ ਪਾਸੇ ਦੀ ਬਾਈ, ਇੱਕ ਆ ਮਸ਼ੀਨ ਬਾਈ ਹਨਾ, ਇਹ ਸਟੈਂਡਰਡ ਦੀ ਮਸ਼ੀਨ ਵੀ ਬਾਈ?
ਹਾਂਜੀ ਹਾਂਜੀ ਹਾਂ, ਟਰੈਕਟਰ ਵੀ ਸਟੈਂਡਰਡ ਹੀ ਹੈ, ਦਸ ਮਾਡਲ ਟਰੈਕਟਰ ਹੈ, ਸਟੈਂਡਰਡ ਹੀ ਮਸ਼ੀਨ ਹੈ।
ਠੀਕ ਹੈ ਜੀ, ਸਟੈਂਡਰਡ ਹੀ ਮਸ਼ੀਨ।
ਹਾਂਜੀ ਹਾਂ ਜੀ, ਐ ਸੈੱਟ ਹੀ ਦੇ ਦਾਂਗੇ।
ਐਸੇ ਟਰੈਕਟਰ ਚੜੇ ਸਮੇਤ ਹੀ ਦੇ ਦਿਆਂਗੇ ਯਾਰ। ਅੱਛਾ, ਮਸ਼ੀਨ ਦੀ ਰਿਪੇਅਰ ਹੋਈ ਕਿ ਨਹੀਂ ਹਜੇ?
ਨਹੀਂ, ਗਾਂਹ ਵਾਲੀ ਦਾ ਕਰਨੀ ਪਊ ਜੀ।
ਹਜੇ ਕਰਨ ਵਾਲੀ ਆ।
ਹਾਂ,
ਤੇ ਇਹਨੇ ਕਿੰਨੇ ਸੀਜ਼ਨ ਚਲਾਈ ਤੁਹਾਡੇ ਕੋਲੇ?
ਸਾਡੇ ਕੋਲੇ ਹੋ ਗਈ ਦਸ ਬਾਰਾਂ ਸੀਜ਼ਨ ਇਹਦੇ।
ਇਹ ਇਹਨੂੰ ਨਵੀਂ ਲਿਆਂਦੀ ਜਮਾਂ
ਹਾਂ, ਸੀਜ਼ਨ ਤਾਂ ਬਾਹਲੇ ਬਣ ਗਏ, ਦਸ ਬਾਰਾਂ ਸਾਲ ਹੋ ਗਏ ਸਾਡੇ ਕੋਲੇ ਆਈ ਨੂੰ।
ਦਾ ਉਹ? ਠੀਕ ਹੈ ਜੀ, ਚੱਲਦੀ ਵਧੀਆ, ਓਕੇ ਜਮਾਂ।
ਨਹੀਂ, ਚੱਲਦੀ ਹੈ। ਹਾਂ, ਚੱਲਦੀ ਵਧੀਆ।
ਅੱਛਾ, ਕੋਈ ਦਾਣਾ ਦੋਣਾ ਤਾਂ ਨਹੀਂ ਕੇਰਦੀ?
ਨਾ ਨਾ ਨਾ, ਮਸ਼ੀਨ ਵਧੀਆ ਜੀ।
ਮੈਂ ਪੂਰੀ ਮਤਲਬ ਜਾਨ ਵਾਲੀ। ਬਾਕੀ ਸਟੈਂਡਰਡ ਕੰਪਨੀ ਬਹੁਤ ਮਜ਼ਬੂਤ ਹੈ ਜੀ ਹਨਾ।
ਹਾਂਜੀ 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 ਹਾਂ।
ਹੂੰ ਇਹ ਦਸ ਮਾਡਲ ਟਰੈਕਟਰ ਹੋ ਗਿਆ ਤੇ ਮਸ਼ੀਨ ਕਿਹੜਾ ਮਾਡਲ ਆ ਗਈ?
ਇਸ ਮਸ਼ੀਨ ਤਾਂ ਹੋਊਗੀ ਅੱਠ ਮਾਡਲ ਜੀ।
ਅੱਠ ਕੁ ਮਾਡਲ। ਕਾਪੀ ਕੁਪੀ ਹੈਗੀ ਸਾਰਾ ਕੁਝ ਠੀਕ।
ਹਾਂ, ਨਵੀਂ ਤਿਆਰ, ਕਾਪੀ ਟਰੈਕਟਰ ਦੀ ਸਹੀ ਹੈ, ਕਾਪੀ ਪੰਜਾਬ ਨੰਬਰ ਹੈ ਜੀ।
ਮਸ਼ੀਨ ਦੀ
ਮਸ਼ੀਨ ਵਧੀਆ ਤਿਆਰ ਹੋਈ ਵੀ ਹੈ, ਸੋਹਣੀ ਮਸ਼ੀਨ ਹੈ, ਕੋਈ ਗਲੀ ਗੁਲੀ ਨਹੀਂ।
ਨਹੀਂ, ਇਹਦੀ ਕਾਪੀ ਕੁਪੀ ਫਿਰ ਹੁਣ?
ਨਹੀਂ, ਮਸ਼ੀਨ ਦੀ ਕਾਪੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਛੇ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਕਿੰਨੇ ਦੀ ਦੇ ਦੇਂਗੇ ਆਪਾਂ ਟਰੈਕਟਰ ਸਣੇ ਐਨ? ਛੇ ਲੱਖ ਦੇ ਤੀਹ ਹਜ਼ਾਰ ਦਾ ਸਾਰਾ ਕੁਝ ਦੇ ਦਿਆਂਗੇ।
ਹਾਂ, ਮਾਣ ਤਾਣ ਵਿੱਚੋਂ ਕਰ ਦਾਂਗੇ ਥੋੜ੍ਹਾ ਬਹੁਤ।
ਠੀਕ ਹੈ, ਕਟਰ ਕੁਟਰ ਸਮੇਤ ਸਾਰਾ ਕੁਝ ਓਕੇ।
ਹਾਂ, ਸਾਰਾ ਕੁਛ ਹੀ।
ਠੀਕ ਹੈ ਬਾਈ। ਲਈ ਮਿੱਤਰੋ, ਦਸ ਮਾਡਲ ਟਰੈਕਟਰ ਆ, ਉੱਤੇ ਸਟੈਂਡਰਡ ਦਾ ਰੱਖਿਆ ਹੋਇਆ, ਐਨ ਓਕੇ ਰਿਪੋਰਟ। ਜਾ ਕੇ ਰਿਪੇਅਰ ਥੋੜੀ ਬਹੁਤੀ ਜ਼ਰੂਰ ਕਰਨੀ ਪਊਗੀ। ਸਾਫ਼ ਆ ਮਸ਼ੀਨ, ਕਿਉਂਕਿ ਅੰਦਰ ਖੜੀ ਕਰਕੇ ਤੁਹਾਨੂੰ ਚਾਰੇ ਪਾਸੇ ਤੋਂ ਤਾਂ ਦਿਸਣੀ ਨਹੀਂ, ਪਰ ਮਸ਼ੀਨ ਨਵੀਂ ਪਈ ਆ। ਸਟੈਂਡਰਡ ਦਾ ਹੀ ਇਹਦੇ ਉੱਤੇ ਟਰੈਕਟਰ ਆ ਹਨਾ ਜੀ? ਤੇ ਨਾਲ ਦਾ ਟਰੈਕਟਰ ਵੀ ਸਟੈਂਡਰਡ ਦਾ ਹੀ ਆ ਫਿਰ ਉਹ ਵੀ?
ਹਾਂ, ਗੋਲ। ਹਾਂ, ਸਟੈਂਡਰਡ ਦਸ ਮਾਡਲ।
ਉਹ ਦਸ ਮਾਡਲ ਆ ਗਿਆ।
ਹਾਂ,
ਠੀਕ ਆ ਬਾਈ। ਉਹਦੇ ਉਹਦਾ ਵੀ ਫਿਰ ਮੰਨ ਲਾ ਚੱਲ ਚਲਾ ਵਾ ਚਲੂਆ ਓਕੇ ਜਾਵਾਂ ਵਾਈ ਵੂਈ ਦੇ ਵੱਲੋਂ।
ਉਹ ਬਹੁਤ ਵਧੀਆ ਜੀ, ਗਾਰੰਟੀ। ਹਾਂ, ਓਕੇ ਓਕੇ। ਹਾਂ ਹਾਂ, ਜਿਹੜਾ ਬੰਦਾ ਕੋਈ ਲਾਂਭੇ ਵਾਲੀ ਚੀਜ਼ ਨਹੀਂ।
ਠੀਕ ਹੈ, ਉਹ ਕਿੰਨੇ ਦਾ ਦੇ ਦਿਆਂਗੇ ਜੀ ਆਪਾਂ?
ਉਹ ਤਿੰਨ ਲੱਖ ਦਾ ਦੇ ਦਾਂਗੇ।
ਉਹ ਟਰੈਕਟਰ ਤਿੰਨ ਲੱਖ ਦਾ ਦੇ ਦਾਂਗੇ।
ਹਾਂ,
ਸਟੈਂਡਰਡ ਟਰੈਕਟਰ ਜਿਹੜਾ ਮਿੱਤਰੋ ਕੱਲਾ ਪਿਆ ਖੱਪਰਾ ਖੜਾ ਮਸ਼ੀਨ ਦੇ ਨਾਲ, ਸ਼ੋ ਕੰਡੀਸ਼ਨ ਬਹੁਤ ਵਧੀਆ ਪਈ, ਸਾਫ ਆ, ਨਵੇਂ ਵਰਗਾ ਪਿਆ ਟਰੈਕਟਰ ਹਜੇ, ਤੇ ਉਹ ਤਿੰਨ ਲੱਖ ਦਾ ਮਿਲ ਜੂਗਾ। ਇਹ ਛੇ ਲੱਖ ਤੀਹ ਹਜ਼ਾਰ ਦੀ ਮਸ਼ੀਨ ਸਮੇਤ ਟਰੈਕਟਰ ਮਿਲ ਜੂਗਾ ਮਿੱਤਰੋ। ਤੇ ਗਾਂ ਤੁਹਾਨੂੰ ਜਗਜੀਤ ਮਸ਼ੀਨ ਇਹ ਦਿਖਾਈ ਦਿੱਤੀ। ਨੰਬਰ ਕਿੰਨਾ ਆ ਗਿਆ ਜੰਗ ਬਾਈ
ਚੁਰਾਨਵੇਂ ਛੇ ਸੌ ਤੀਹ ਛਿਆਲੀ ਜ਼ੀਰੋ ਪਚਾਨਵੇਂ, ਚੁਰਾਨਵੇਂ ਛੇ ਸੌ ਤੀਹ ਛਿਆਲੀ ਜ਼ੀਰੋ ਪਚਾਨਵੇਂ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਜੀ। ਇਹ ਤਾਂ ਹੋ ਗਿਆ ਆਪਣੇ ਸਾਧਨ। ਇੱਕ ਨਾ ਦੀਪ ਇੱਧਰਲੇ ਪਾਸੇ ਹੀ ਭਾਈ ਹੁਣ ਕੋਈ ਟਰੈਕਟਰ ਆ ਬਹੁਤ ਪੁਰਾਣਾ ਖੜਾ, ਇਹਦੇ ਬਾਰੇ ਦੱਸੋ। ਇਹ ਕਿਹੜਾ ਮਾਰਕਾ ਹੈਗਾ ਬਾਈ ਦਾ?
ਇਹ ਜੀ ਸ਼ਾਮੇ ਟਰੈਕਟਰ ਹੈ।
ਸ਼ਾਮੇ।
ਹਾਂ, ਇਹ ਦੋ ਹਜ਼ਾਰ ਮਾਡਲ ਹੈ।
ਇਹ ਫਿਰ ਕਿਹੜਾ ਮਾਡਲ ਆ ਗਿਆ ਬਾਈ? ਦੋ ਹਜ਼ਾਰ ਮਾਡਲ। ਇਹ ਫਿਰ ਤੁਸੀਂ ਤਿਆਰ ਕਰਾਉਣਾ ਹੁਣ?
ਇਹ ਨਹੀਂ, ਇਹ ਵੇਚਣਾ ਨਹੀਂ, ਤਿਆਰ ਤਾਂ ਚਲੋ ਮਾੜਾ ਮੋਟਾ ਹੋ ਜਾਊਗਾ, ਪਰ ਵੇਚਣਾ ਨਹੀਂ ਇਹ।
ਇਹ ਵੇਚਣਾ ਨਹੀਂ। ਇਹ ਫਿਰ ਮੰਨ ਲਾ ਵੀ ਕਹਿਣ ਤੋਂ ਭਾਵੇਂ ਆ ਵੀ ਇਹਨੇ ਸਾਰਾ ਕੁਝ ਦਿੱਤਾ ਹੋਇਆ।
ਹਾਂ ਹਾਂ ਹਾਂ, ਨਹੀਂ, ਉਹ ਚੀਜ਼ ਹੀ ਲੋਹਾ ਤਾਂ ਹੁੰਦਾ ਹੀ, ਮਨ ਨੂੰ ਲੱਗੀ ਹੁੰਦੀ ਚੀਜ਼ ਹੈ, ਇਹ ਨਹੀਂ ਵੇਚਣਾ।
ਹਾਂ, ਇਹ ਨਹੀਂ ਵੇਚਣਾ। ਇਹ ਫਿਰ ਬਾਈ ਮੰਨ ਲਓ ਤੁਸੀਂ ਜਿਹੜਾ ਇਹ ਮੇਰੇ ਹਿਸਾਬ ਨਾਲ ਟਾਵੇ ਟੱਲੇ ਦੇ ਟਰੈਕਟਰ ਹੋਣਗੇ, ਇਹ
ਇਹ ਥੋੜੇ ਥੋੜੇ ਆਏ ਆ, ਜ਼ਿਲ੍ਹਿਆਂ 'ਚ ਹੀ ਦਿੱਤੇ ਸੀਗੇ ਮੇਰਾ ਖਿਆਲ ਸਰਕਾਰ ਨੇ, ਡੇਅਰੀ ਡੂਰ ਵਾਲਿਆਂ ਨੇ ਤੋਂ ਲਏ ਸੀਗੇ।
ਇਹ ਸਰਕਾਰ ਨੇ ਦਿੱਤੇ ਸੀ ਨਾ। ਹੂੰ ਡੈਰੀ ਡੂਰੀ ਵਾਲਿਆਂ ਨੂੰ ਹਨਾ।
ਚਿਰ ਦੀ ਗੱਲ ਆਈ ਤਾਂ ਚੱਲਦਾ ਰਹੇ।
ਅੱਛਾ ਭਾਈ, ਤੁਸੀਂ ਤਾਂ ਫਿਰ ਇਹ ਚਲਾਇਆ ਚੁਲਾ ਕਿਵੇਂ ਜਿੱਦਾਂ ਸਰਦਾਰੀ ਪੂਰੀ?
ਬਹੁਤ ਵਧੀਆ ਚੀਜ਼, ਬਹੁਤ ਵਧੀਆ ਚੀਜ਼ ਹੈ। ਇਹਨਾਂ ਦੇ ਫੰਕਸ਼ਨ ਆ ਜਿਹੜੇ ਬਾਹਰਲੀਆਂ ਕੰਪਨੀਆਂ ਦੇ, ਬਹੁਤ ਫਰਕ ਹੁੰਦਾ ਚੀਜ਼ਾਂ ਦਾ ਚਲਾਵੇ ਦਾ।
ਹੂੰ ਬਾਕੀ ਲੋਹਾ ਲਾ ਵੇਖੋ ਤੁਸੀਂ, ਹਜੇ ਵੀ ਟਰੈਕਟਰ ਨਾ ਖੜਨੀ, ਹਜੇ ਵੀ ਵੇਲਾ ਬੁੱਢਾ ਹੋ ਗਿਆ ਪਰ ਜਵਾਨਾਂ ਵਾਲੀ ਖੜਨੀ ਆ।
ਹਾਂ, ਵਧੀਆ। ਹੂੰ ਹਾਂ ਹਾਂ, ਰੰਗ ਰੁੰਗ ਨਹੀਂ ਕਿਤੇ ਖਰਾਬ ਹੋਇਆ, ਇੰਨੇ ਚਿਰ ਦੇ ਆਪਣੇ ਰੰਗ ਹੋ ਜੇ।
ਹਾਂ, ਹੂੰ ਖੜਨੀ ਦੱਸਦੀ ਟਰੈਕਟਰ ਦੀ, ਅੱਜ ਵੀ ਜਵਾਨੀ ਵਰਗੀ ਖੜਨੀ ਆ ਕਰਮ ਵਾਲੇ ਦੀ, ਤੇ ਭਾਵੇਂ ਦੀ ਮਾਡਲ ਜਿਹੜਾ ਮਰਜ਼ੀ ਆ ਹਨਾ।
ਹੂੰ
ਅੱਛਾ, ਇਹ ਤਾਂ ਆਪਾਂ ਵੇਚਣਾ ਨਹੀਂ ਵੈਸੇ ਤੁਹਾਨੂੰ ਵਿਖਾਇਆ।
ਹੂੰ।
ਕਿਹੜੇ ਕਿਹੜੇ ਭਰਾਵਾਂ ਕੋਲ ਇਹਦੇ ਨਾਲ ਦੇ ਟਰੈਕਟਰ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ।